ਸਭ ਤੋਂ ਪਹਿਲਾਂ lokchetnatv ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅ, ਅਸੀਂ ਕਿਸੇ ਨਾ ਕਿਸੇ ਪੋਲੀਟੀਕਲ ਲੀਡਰ ਦੇ ਨਾਲ ਅ, ਤੁਹਾਡੇ ਰੂਬਰੂ ਕਰਵਾਉਂਦੇ ਹਾਂ। ਅੱਜ ਸਾਡੇ ਨਾਲ ਵਿਧਾਨ ਸਭਾ ਹਲਕਾ ਖਰੜ ਦੇ ਇੱਕ ਬਹੁਤ ਹੀ ਉੱਘੇ ਸਮਾਜ ਸੇਵੀ ਨੌਜਵਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਅ, ਨੁਮਾਇੰਦਗੀ ਵੀ ਕਰਦੇ ਆ ਔਰ ਇਲਾਕੇ ਦੇ ਵਿੱਚ ਵੱਖ-ਵੱਖ ਸਮਾਜਿਕ ਕਾਰਜਾਂ ਦੇ ਵਿੱਚ, ਚਾਹੇ ਉਹ ਖੇਡ ਮੇਲੇ ਹੋਣ, ਚਾਹੇ ਉਹ ਸਮਾਜ ਸੇਵਾ ਦੇ ਕੰਮ ਹੋਣ, ਅ, ਮੋਹਰੀ ਭੂਮਿਕਾ ਨਿਭਾਉਂਦੇ ਆ ਰਿਹਾ ਹੈ, ਜਿਨ੍ਹਾਂ ਦਾ ਨਾਮ ਹੈ ਸੁਖਵਿੰਦਰ ਸਿੰਘ ਛਿੰਦੀ, ਜਿਨ੍ਹਾਂ ਨੂੰ ਪ੍ਰਧਾਨ ਕਰਕੇ ਜਾਣਿਆ ਜਾਂਦਾ ਹੈ। ਅੱਜ ਉਹ ਸਾਡੇ ਨਾਲ ਨੇ, ਉਹਨਾਂ ਨਾਲ ਕੁਝ ਗੱਲਾਂ ਕਰਾਂਗੇ, ਕੁਝ ਉਹਨਾਂ ਤੋਂ ਜਾਣਾਂਗੇ ਆਪਣੇ ਹਲਕੇ ਬਾਰੇ। ਅ, ਸਭ ਤੋਂ ਪਹਿਲਾਂ ਆਓ ਸ਼ੁਰੂ ਕਰੀਏ ਜੀ ਉਹਨਾਂ ਦੇ ਨਾਲ ਅੱਜ ਦੀ ਇਸ ਗੱਲਬਾਤ ਦਾ ਸਿਲਸਿਲਾ। ਸੋ ਸਭ ਤੋਂ ਪਹਿਲਾਂ ਛਿੰਦੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ lokchetnatv ਤੇ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਛਿੰਦੀ ਜੀ, ਤੁਸੀਂ ਅਹ, ਦੇਖ ਰਹੇ ਹੈ ਕਿ ਕਈ ਸ- ਪਿਛਲੇ ਕਈ ਲੰਮੇ ਸਮੇਂ ਤੋਂ ਆਪਣੇ ਅ, ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕੁਝ ਤੁਹਾਡੀਆਂ ਜਿਹੜੀਆਂ ਸਰਗਰਮੀਆਂ ਕੁਝ ਅੱਜ ਕੱਲ੍ਹ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ, ਅ, ਦੇਖ ਰਹੇ ਹਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਤੁਸੀਂ ਜਾ ਰਹੇ ਹੈ, ਅ, ਕੀ ਕਹਿਣਾ ਚਾਹੋਗੇ?
ਸਰਗਰਮੀਆਂ ਤਾਂ ਇਹ ਜੀ, ਖਰੜ ਦਾ ਪਿਛਲੇ ਤੁਸੀਂ ਦਸ ਸਾਲ ਤੋਂ ਦੇਖਦੇ ਆ, ਸਰਕਾਰ ਦਾ ਐਮਐਲਏ ਵੀ ਹੋਵੇ ਤਾਂ ਵੀ ਸਰਕਾਰ ਦੇ ਵਿੱਚ ਰਹਿੰਦੇ ਰਹਿੰਦੇ ਕੋਈ ਕੰਮ ਨਹੀਂ ਹੋ ਰਿਹਾ। ਪਿੰਡ ਚਾਹੇ ਛੱਜੂ ਮਾਜਰਾ ਹੋਵੇ, ਚਾਹੇ ਸੰਤੇ ਮਾਜਰਾ ਹੋਵੇ, ਚਾਹੇ ਖੁੰਨੀ ਮਾਜਰਾ ਹੋਵੇ, ਚਾਹੇ ਤੋਲੇ ਮਾਜਰਾ ਹੋਵੇ, ਤੁਸੀਂ ਕਿਸੇ ਵੀ ਲਿੰਕ ਰੋਡ ਤੇ ਜਾ ਸਕਦੇ ਹੋ, ਤੁਹਾਡੀ ਗੱਡੀ ਪਹਿਲੇ ਤੇ ਦੂਜਾ ਗੇਅਰ ਨਹੀਂ ਪੈ ਸਕਦਾ। ਗੱਡੀਆਂ ਟੁੱਟ ਰਹੀਆਂ, ਬੁਰੇ ਹਾਲ ਆ ਜੀ। ਕੋਈ ਬੱਚਾ ਹੋਣੇ ਵਾਲਾ ਹੋਵੇ ਕਿਸੇ ਲੇਡੀਜ਼ ਦੇ, ਉਹ ਕਿਸੇ ਡਾਕਟਰ ਕੋਲ ਜਾਣਾ ਹੋਵੇ, ਉਹਨੂੰ ਰਸਤੇ 'ਚ ਪ੍ਰੋਬਲਮ ਬਹੁਤ ਵੱਡੀ ਆ ਸਕਦੀ ਆ। ਕੋਈ ਰੋਡ ਨਹੀਂ ਬਣ ਰਿਹਾ। ਅੱਜ ਮੈਂ ਦੇਖਿਆ ਜੇ ਰੋਡ ਬਣ ਰਿਹਾ, ਲੁੱਕ ਵਿੱਚ ਪਈ ਨਹੀਂ ਰਹੀ, ਇਦਾਂ ਹੀ ਸੜਕ ਹੱਥ ਨਾਲ ਹੀ ਟੁੱਟ ਰਹੀ ਆ। ਸੋ ਮੇਰੀ ਤਾਂ ਇਹੀ ਬੇਨਤੀ ਹੈ, ਜੇ ਤੁਸੀਂ ਸਰਕਾਰ ਲਿਆਉਣੀ ਅਕਾਲੀ ਦਲ ਦੀ ਲਿਆਓ, ਭੰਗੜੇ ਪਾਉਂਦੇ ਰੋਡਾਂ ਤੇ ਫਿਰੋਂਗੇ, ਇਹੋ ਜਿਹੇ ਰੋਡ ਬਣੋਗੇ।
ਅਹ ਜਿਹੜੇ ਵਿਧਾਨ ਸਭਾ ਹਲਕਾ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਵੀ ਪਿਛਲੇ ਦਿਨੀ ਦੇਖੇ ਗਏ ਹੈ, ਭਾਵੇਂ ਉਹਨਾਂ ਦੀ ਅਹ, ਕੁਝ ਦਿਨ ਪਹਿਲਾਂ ਉਹਨਾਂ ਦੀ ਕਾਫੀ ਫਜੀਹਤ ਹੋਈ ਲੋਕਾਂ ਦੇ ਵਿੱਚ, ਪਰ ਅੱਜ ਕੱਲ੍ਹ ਉਹ ਵੱਖ-ਵੱਖ ਅਹ, ਕ- ਵਿਕਾਸ ਕੰਮਾਂ ਦੇ ਉਦਘਾਟਨ ਕਰਤੇ ਕਰਦੇ ਦੇਖੇ ਗਏ। ਕੀ ਕਹਿਣਾ ਚਾਹੋਗੇ ਉਹਨਾਂ ਦੀ ਕਾਰਵਾਈ ਨੂੰ, ਉਹਨਾਂ ਦੀ ਕਾਰਗੁਜ਼ਾਰੀ ਨੂੰ?
ਜਦੋਂ ਹੁਣ ਗਗਨ ਮਾਨ ਜੀ ਨੂੰ ਪਿੰਡਾਂ ਦੇ ਵਿੱਚ ਕੋਈ ਲੋਕ ਨਹੀਂ ਵੜਨ ਦਿੰਦੇ, ਉਹਨੇ ਦੁਖੀ ਹੋ ਕੇ ਅੱਕ ਕੇ ਪਹਿਲਾਂ ਤਾਂ ਅਸਤੀਫਾ ਹੀ ਦੇ ਦਿੱਤਾ ਸੀ।
ਜਦੋਂ ਅਸਤੀਫਾ ਦੇ ਦਿੱਤਾ, ਫੇਰ ਸਰਕਾਰ ਨੇ ਦੁਬਾਰੇ ਕਿਹਾ ਵੀ ਤੁਸੀਂ ਪਿੰਡਾਂ 'ਚ ਕੰਮ ਕਰੋ। ਪਿੰਡਾਂ 'ਚ ਕੀ ਕੰਮ ਕਰੇ? ਕੋਈ ਪੈਸੇ ਹੀ ਨਹੀਂ ਹੈ ਸਰਕਾਰ ਕੋਲ। ਕਿਸੇ ਵੀ ਪਿੰਡ 'ਚ ਤੁਸੀਂ ਚਲੇ ਜਾਓ, ਕੋਈ ਗ੍ਰਾਂਟ ਨਹੀਂ। ਸਮਾਂ ਤੇ ਉਲਟ ਕੀ ਹੋ ਰਿਹਾ, ਜਿਹੜੀਆਂ ਪੰਚਾਇਤੀ ਜ਼ਮੀਨਾਂ ਹੈ, ਪਿੰਡਾਂ ਦੇ ਸਰਪੰਚਾਂ ਨੂੰ ਬੁਲਾ ਬੁਲਾ ਕੇ ਉਹਨਾਂ ਤੇ ਮਤੇ ਪਵਾਏ ਜਾ ਰਹੇ। ਕੀ ਗੱਲ ਬਾਈ, ਇਹ ਜਿਹੜੀਆਂ ਜ਼ਮੀਨਾਂ ਲੋਕਾਂ ਦੀਆਂ, ਆਮ ਜ਼ਿਮੀਂਦਾਰਾਂ ਦੇ ਜ਼ਮੀਨਾਂ ਵਿੱਚੋਂ ਜ਼ਮੀਨਾਂ ਕੱਟ ਹੋਈਆਂ ਵੀਆਂ ਇਹ ਨੰਬਰਾਂ ਚੋਂ, ਇਹ ਧੱਕੇ ਨਾਲ ਖੋਹੀ ਜਾ ਰਹੀ ਆ। ਪਹਿਲਾਂ ਬੜੀ ਔਖੀ ਅਕਾਲੀ ਦਲ ਨੇ ਬੜੇ ਜੱਦੋ ਜਹਿਦ ਕਰਕੇ ਧਰਨੇ ਲਾ ਲਾ ਕੇ ਜ਼ਮੀਨਾਂ ਵਾਪਸ ਕਰਵਾਈਆਂ, ਲੈਂਡ ਪੂਲਿੰਗਾਂ ਵਾਪਸ ਕਰਾਈਆਂ। ਹੁਣ ਜੇ ਸਰਕਾਰ ਨਹੀਂ ਬਾਜ ਆਉਂਦੀ ਤਾਂ ਅਸੀਂ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਦੇ ਕਹਿਣ ਤੇ ਅਸੀਂ ਦੁਬਾਰੇ ਰੋਡਾਂ ਤੇ ਉਤਰਾਂਗੇ, ਨਾ ਕਿ ਸਾਡੀਆਂ ਜ਼ਮੀਨਾਂ ਖੋਹਣਗੇ। ਅਸੀਂ ਕਿਸੇ ਦੀ ਜ਼ਮੀਨ ਖੋਹਣ ਨਹੀਂ ਦੇਵਾਂਗੇ।
ਇੱਕ ਅਨਮੋਲ ਗਗਨ ਮਾਨ ਦੀ ਪਿੱਛੇ ਜੇ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਝ ਇਸ ਹਲਕੇ ਦੇ ਲੋਕਾਂ ਨੇ ਉਹਨਾਂ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲਗਾਏ ਕਿ ਉਹਨਾਂ ਨੇ ਆਪਣੇ ਇਸ ਪੌਣੇ ਚਾਰ ਸਾਲਾਂ ਦੇ ਕਾਰਜਕਾਲ ਦੌਰਾਨ ਇਸ ਹਲਕੇ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ, ਪ੍ਰਾਪਰਟੀਆਂ ਬੇਨਾਮੀਆਂ ਨਾਮੀਆਂ ਬਣਾਈਆਂ। ਕਿੰਨੀ ਕੁ ਸੱਚਾਈ ਤੁਸੀਂ ਇਹਦੇ ਵਿੱਚ ਸੋਚਦੇ ਹੋ, ਮੰਨਦੇ ਹੋ?
ਸੱਚਾਈ ਤਾਂ ਜੀ ਤੁਸੀਂ ਕਿਸੇ ਵੀ ਪਟਵਾਰੀ ਕੋਲ ਜਾਓ, ਤਹਿਸੀਲਦਾਰ ਕੋਲ ਜਾਓ, ਇਹਨਾਂ ਦੇ ਰਿਸ਼ਤੇਦਾਰ ਹੋਵੇ ਚਾਹੇ ਇਹਨਾਂ ਦੇ ਭਰਾ ਹੋਵੇ, ਪਿੰਡ ਚੰਦੋ ਦੀ ਉਹ ਨਿਕਲ ਜੂਗੀ, ਦੋ ਢਾਈ ਏਕੜ ਤਾਂ ਇਹਨਾਂ ਦੀ ਨਿਕਲ ਜੂ। ਜਿਹੜੇ ਪਿੰਡ ਦੇ ਵਿੱਚ ਪੰਜ ਤੋਂ ਸੱਤ ਕਰੋੜ ਤੋਂ ਘੱਟ ਤਾਂ ਏਕੜ ਹੀ ਨਹੀਂ ਹੈ ਜ਼ਮੀਨ ਦਾ। ਇਸ ਕਰਕੇ ਤੁਸੀਂ ਬਾਹਰ ਨਵਾਂ ਸ਼ਹਿਰ ਚਲੇ ਜਾਓ, ਕਿਤੇ ਨਾ ਕਿਤੇ ਪ੍ਰਾਪਰਟੀਆਂ ਨਿਕਲਣਗੀਆਂ। ਕੋਈ ਗੱਲ ਨਹੀਂ, ਰਹਿ ਗਿਆ ਡੇਢ ਸਾਲ, ਸਰਕਾਰਾਂ ਨੇ ਆਪੇ ਸਾਰਾ ਪਲੰਦਾ ਕੱਢ ਕੇ ਮੂਹਰੇ ਰੱਖ ਦੇਣਾ।
ਇੱਕ ਸ਼ਿੰਦੇ ਜੀ ਹੋਰ ਦੱਸੋ ਕਿ ਤੁਹਾਡੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਬਤੌਰ ਅਕਾਲੀ ਲੀਡਰ ਬਹੁਤ ਸਾਰੇ ਜਿਹੜੇ ਲੀਡਰ ਹੈ ਉਹ ਆਪਣੀ ਆਪਣੀ ਨੁਮਾਇੰਦਗੀ ਦੇ ਤੌਰ ਤੇ ਹਲਕੇ ਦੇ ਵਿੱਚ ਵਿਚਰ ਰਹੇ ਹੈ। ਤੁਸੀਂ ਉਹਨਾਂ ਨੂੰ ਇਸ ਕਾਰਵਾਈ ਨੂੰ ਜਾਂ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਆ?
ਬਾਦਲ ਸਾਹਿਬ ਕਹੇ ਕਰਦੇ ਜੀ, ਰਾਜ ਨਹੀਂ ਸੇਵਾ। ਕੋਈ ਵੀ ਸੇਵਾ ਕਰ ਸਕਦਾ ਹਲਕੇ ਦੀ, ਕੋਈ ਬੂਟੇ ਲਾਉਣ ਦੀ ਸੇਵਾ ਕਰ ਰਿਹਾ, ਕੋਈ ਨਸ਼ਿਆਂ ਦੇ ਵਿਰੁੱਧ ਕਬੱਡੀ ਕਰਾ ਰਿਹਾ, ਕੋਈ ਕੁਸ਼ਤੀ ਦੰਗਲ ਕਰਾ ਰਿਹਾ, ਇਹ ਤਾਂ ਸੇਵਾ ਹੈ ਜੀ। ਜਿਸ ਨੂੰ ਵੀ ਮੇਰੇ ਭਰਾ ਨੂੰ ਟਿਕਟ ਬਾਦਲ ਸਾਹਿਬ ਦੇਣਗੇ ਉਹ ਮਨਜ਼ੂਰ ਹੋਊਗੀ।
ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਤੁਹਾਨੂੰ ਬਤੌਰ ਐਮਐਲਏ ਟਿਕਟ ਪਾਰਟੀ ਦੇਣ ਦੀ ਦਿਖਾਏਗੀ ਦਿਆਨਤਦਾਰੀ ਜਾਂ ਫਰਾਖਦਿਲੀ?
ਦੇਖੋ ਜੀ, ਜਿਸ ਜੇ ਸਾਡਾ ਕੰਮ ਉਹਨਾਂ ਨੂੰ ਵਧੀਆ ਲੱਗਿਆ ਵੀ ਹਲਕੇ 'ਚ ਹਲਕਾ ਅਸੀਂ ਸਾਂਭ ਸਕਦੇ, ਤਾਂ ਸਾਨੂੰ ਜ਼ਰੂਰ ਦੇਣਗੇ, ਤਾਂ ਅਸੀਂ ਐਮਐਲਏਸ਼ਿਪ ਕਰਕੇ ਵੀ ਦਿਖਾਵਾਂਗੇ ਵੀ ਕਿਵੇਂ ਕੰਮ ਹੁੰਦਾ।
ਇੱਕ
ਅਸੀਂ ਦੂਜੇ ਐਮਐਲਏ ਵਾਂਗੂ ਐ ਨਹੀਂ ਹੈ ਵੀ ਧੱਕੇ ਖਾ ਰਹੇ, ਸ਼ੀਸ਼ਿਆਂ ਮਾ ਦੇਖ ਕੇ ਕਹਿ ਦੇਣਾ ਵੀ ਫਲਾਣਾ ਐਮਐਲਏ ਦੇਖ, ਆਮ ਕਰਕੇ ਦੇਖਿਆ ਜਾਂਦਾ, ਸ਼ੀਸ਼ਿਆਂ ਮਾ ਦੇਖ ਕੇ ਕਹਿ ਦਿੰਦੇ ਯਾਰ ਛੱਡ ਕਿਹੜਾ ਮਿਲੂਗਾ। ਅਸੀਂ ਉਹਨਾਂ ਚੋਂ ਨਹੀਂ। ਛਿੰਦੀ ਕਿਹਾ ਜਿਹਾ ਐਮਐਲਏ ਹੋਊਗਾ ਜਿਹਦਾ ਚੌਵੀ ਘੰਟੇ ਦਰਵਾਜ਼ਾ ਖੁੱਲ੍ਹਾ ਹੋਊਗਾ, ਜਦ ਮਰਜ਼ੀ ਆਵੇ, ਦਿਨ ਆਵੇ, ਰਾਤ ਆਵੇ, ਖਾਲੀ ਨਹੀਂ ਜਾਊਗਾ।
ਇੱਕ ਛਿੰਦੀ ਜੀ, ਹੋਰ ਜਾਂਦੇ ਜਾਂਦੇ ਦੱਸਿਓ ਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਅ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਉੱਥੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਖੜੇ ਆ, ਬਾਕੀ ਦੀਆਂ ਪਾਰਟੀਆਂ ਵੀ ਉਹਦੇ ਵਿੱਚ ਆਪਣੀ ਜ਼ੋਰ ਅਜਮਾਈ ਕਰ ਰਹੀਆਂ, ਅ, ਕਿਉਂਕਿ ਪੰਥਕ ਸੀਟ ਹੈ ਜਿਹਦੇ ਉੱਤੇ ਸੰਦੀਪ ਸਨੀ ਜੀ ਨੇ ਉਹ ਸੂਬਾ ਸਿੰਘ ਨੂੰ, ਜਿਹੜਾ ਪੁਲਿਸ ਅਫਸਰ ਸੀਗਾ, ਉਹਨੂੰ ਮਾਰਿਆ ਜੇਲ੍ਹ ਦੇ ਅੰਦਰ, ਉਹਨਾਂ ਦਾ ਭਰਾ ਮਨਦੀਪ ਸਿੰਘ ਇਲੈਕਸ਼ਨ ਲੜ ਰਿਹਾ ਤੇ ਪੰਥਕ ਸੀਟ ਹੈ, ਰੂਰਲ ਏਰੀਆ, shiromaniakalidal ਦੀ ਉੱਥੇ ਸੀਟ ਦੇ ਉੱਤੇ ਕਿਸ ਤਰ੍ਹਾਂ ਦੀ ਪੋਜੀਸ਼ਨ ਰਹਿਣ ਵਾਲੀ ਹੈ ਜਾਂ ਕਿਸ ਤਰ੍ਹਾਂ ਦੀ ਜਿਹੜੀ ਅ, ਕਾਰਗੁਜ਼ਾਰੀ ਰਹੇਗੀ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਥੋੜੇ ਟਾਈਮ ਪਿੱਛੇ ਹੜ੍ਹ ਪੀੜਤਾਂ ਵਾਸਤੇ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ, ਮੈਨੂੰ ਤਾਂ ਲੱਗਦਾ ਨਹੀਂ ਜੀ ਕਿਸੇ ਹੋਰ ਨੇ ਕਰਿਆ ਹੋਊਗਾ। ਇਸ ਕਰਕੇ ਆਪ ਮੁਹਾਰੇ ਹੋ ਕੇ ਲੋਕ ਝੰਡਾ ਚੱਕੀ ਫਿਰਦੇ ਅਕਾਲੀ ਦਲ ਦਾ। ਮੈਨੂੰ ਨਹੀਂ ਲੱਗਦਾ ਚਾਹੇ ਵੜਿੰਗ ਹੋਵੇ, ਚਾਹੇ ਕੋਈ ਸਨੀ ਉਹਨਾਂ ਹੋਵੇ ਜਾਂ ਕੋਈ ਆਮ ਪਾਰਟੀ ਵਾਲਾ ਹੋਵੇ, ਕਿਸੇ ਦਾ ਝੰਡਾ ਬੁਲੰਦ ਹੋਊਗਾ। ਜੇ ਹੋਊਗਾ ਤਾਂ ਪਾਣੀਆਂ ਦੇ ਮੱਦੇ ਨਜ਼ਰ ਰੱਖ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਝੰਡਾ ਬੁਲੰਦ ਹੋਊਗਾ।
ਪਰ ਜਿਹੜਾ ਨਵਾਂ ਪੁਨਰ ਸੁਰਜੀਤੀ ਸ਼- ਅ, ਅਕਾਲੀ ਦਲ ਹੋਣ ਦੇ ਵਿੱਚ ਨਵਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟ ਕੇ ਆਇਆ, ਉਹ ਵੀ ਇਸ ਗੱਲ ਦਾ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ ਕਿ ਜਿੰਨਾ ਵੀ ਪੈਸਾ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਾਂ ਇਲਾਕਿਆਂ ਦੇ ਵਿੱਚ ਜਾ ਕੇ ਵੰਡਿਆ, ਉਹ ਤਾਂ ਉਹਨਾਂ ਦਾ ਉਹਦੇ ਵਿੱਚ ਕੋਈ ਰੋਲ ਨਹੀਂ, ਕਿਉਂਕਿ ਉਹ ਤਾਂ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਨੂੰ ਉਹ ਅ, ਉਹਦੀ ਦੁਰਵਰਤੋਂ ਕਰਕੇ ਲੋਕਾਂ ਨੂੰ ਵੰਡ ਰਹੇ ਆ।
ਦੇਖੋ ਜੀ, ਝੂਠ ਦਾ ਪਲੰਦਾ ਜਿੰਨਾ ਮਰਜ਼ੀ ਕਸੀ ਜਾਵੇ ਗਿਆਨੀ ਹਰਪ੍ਰੀਤ ਸਿੰਘ। ਸੋ ਜਿੰਨਾ ਵੀ ਸ਼੍ਰੋਮਣੀ ਕਮੇਟੀ ਦਾ ਪੈਸਾ ਹੁੰਦਾ ਗੁਰਦੁਆਰਾ ਸਾਹਿਬ ਦਾ, ਸਾਰਾ ਜਿੰਨਾ ਅਕਾਊਂਟ ਹੁੰਦਾ, ਬੈਂਕ ਖੁਦ ਆਪ ਆਉਂਦਾ, ਸ਼ਾਮ ਨੂੰ ਕਾਊਂਟ ਕਰਕੇ ਲੈ ਜਾਂਦਾ। ਸ਼ਾਮ ਦਾ ਜਿੰਨਾ ਪੈਸਾ ਹੁੰਦਾ, ਸਵੇਰੇ ਆਣ ਕੇ ਗੱਡੀ ਬੈਂਕ ਦੀ ਆਉਂਦੀ ਆ, ਸਾਰੇ ਪੈਸੇ ਕਾਊਂਟ ਕਰਕੇ ਲੈ ਜਾਂਦੀ ਆ। ਸੁਖਬੀਰ ਸਿੰਘ ਬਾਦਲ ਨੂੰ ਕੀ ਲੋੜ ਆ? ਸੁਖਬੀਰ ਸਿੰਘ ਦੀ ਬਾਦਲ ਦੀ ਜਿਹੜੀ ਪਾਰਟੀ ਆ ਨਾ ਜੀ, ਜਿੰਨੀ ਵੀ ਅਕਾਲੀ ਦਲ ਦੀ ਪਾਰਟੀ ਆ, ਸਭ ਮੰਗਦਾ ਪੰਜਾਹ ਹਜ਼ਾਰ ਆ ਹੜ੍ਹ ਵਾਸਤੇ, ਲੋਕ ਪੰਜ ਪੰਜ ਲੱਖ ਰੁਪਇਆ ਲੈ ਕੇ ਗਏ ਵੀ ਆ ਪ੍ਰਧਾਨ ਜੀ ਸਾਡੇ ਵੱਲੋਂ ਆ, ਸਾਡੇ ਵੱਲੋਂ। ਉਹਨੂੰ ਕੀ ਲੋੜ ਆ ਗੁਰਦੁਆਰਾ ਸਾਹਿਬ ਵਾਸਤੇ ਇਹੋ ਜਿਹੇ ਕੰਮ ਕਰਨ ਦੀ? ਇਹ ਸਭ ਪੁਲੰਦੇ ਝੂਠ ਦੇ ਆ ਜੀ। ਇਹ ਤਾਂ ਥੋੜੇ ਦਿਨ ਰੁਕੋ, ਐ ਨਹੀਂ ਪਤਾ ਲੱਗਣਾ ਵੀ ਪਾਰਟੀ ਇਹ ਤਾਂ ਆਪਸ ਵਿੱਚ ਤੁਸੀਂ ਦੇਖ ਰਹੇ ਕਿੰਨੇ ਚੁੱਲ੍ਹੇ ਬਣਾ ਕੇ ਬੈਠ ਗਏ।
ਇੱਕ ਅ, ਸ਼- ਛਿੰਦੀ ਜੀ, ਹੁਣੇ ਹੁਣੇ ਇਸ ਮੋਹਾਲੀ ਵਿਧਾਨ ਸਭਾ, ਅ, ਖਰੜ ਵਿਧਾਨ ਸਭਾ ਹਲਕਾ ਕਹਿ ਲਓ, ਮੋਹਾਲੀ ਵਿਧਾਨ ਸਭਾ ਹਲਕਾ ਕਹਿ ਲਓ, ਇਸ ਇਲਾਕੇ ਦੇ ਡੀਆਈਜੀ ਸਰਦਾਰ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਕੁਝ ਸਮਾਂ ਪਹਿਲਾਂ ਸੀਬੀਆਈ ਵੱਲੋਂ ਜਿਹੜਾ ਰੰਗੇ ਹੱਥੀਂ ਅ, ਗ੍ਰਿਫਤਾਰ ਕੀਤਾ ਗਿਆ, ਪੰਜਾਬ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਜਾਂ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂਦੇ ਜਾਂਦੇ ਇਹਦੇ ਬਾਰੇ ਵੀ ਦੋ ਸ਼ਬਦ ਕਿਹੋ।
ਕਹਿੰਦਾ ਕਬੀਰਾ ਤੇਰੀ ਚੌਂਪੜੀ ਗਲ ਗਟਿਆਂ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ। ਜੇ ਮਾੜਾ ਕਰਮ ਕਰਿਆ ਹੋਇਆ ਤਾਂ ਜ਼ਰੂਰ ਉਹਨੂੰ ਆਪਣੇ ਕਰਨੇ ਦੀ ਸਜ਼ਾ ਮਿਲੂਗੀ।
ਬਹੁਤ ਬਹੁਤ ਧੰਨਵਾਦ ਸ਼ਿੰਦੀ ਜੀ, ਤੁਸੀਂ ਬਹੁਤ ਆਪਣਾ ਕੀਮਤੀ ਸਮਾਂ ਇਸ ਚੈਨਲ ਨੂੰ ਦਿੱਤਾ। ਸੋ ਮੈਂ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸਾਰਿਆਂ ਨੂੰ ਦੱਸ ਦਿਆਂ ਕਿ ਜਿਨ੍ਹਾਂ ਜਿਨ੍ਹਾਂ ਨੇ ਇਹ lok chetnatv ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਆਂ ਤੇ ਤਾਜ਼ਾ ਖਬਰਾਂ ਤੁਹਾਡੇ ਤੱਕ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਦੇਰੀ ਤੋਂ ਤੁਹਾਡੇ ਤੱਕ ਪਹੁੰਚ ਸਕਣ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ ਹੋਵਾਂਗੇ ਤੁਹਾਡੇ ਰੂਬਰੂ। ਤਦ ਤੱਕ ਸ਼ੱਬਾ ਖੈਰ।
ਧੰਨਵਾਦ ਜੀ, ਮਿਹਰਬਾਨੀ।